ਲੁਧਿਆਣਾ ਦੇ ਪੋਸ਼ ਏਰੀਏ ਦੁੱਗਰੀ ਦੀ ਸੀਆਰਪੀ ਕਲੋਨੀ ਦੇ ਵਿੱਚ ਪੁਲਿਸ ਦੀ ਪਈ ਤੜਕਸਾਰ ਰੇਡ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਤਾਂ ਲੋਕ ਦੇਖਣ ਲੱਗ ਗਏ ਕਿ ਮਾਮਲਾ ਕੀ ਹੈ। ਤਾਂ ਬਾਅਦ 'ਚ ਜਦੋਂ ਪਤਾ ਲੱਗਿਆ ਕਿ ਪੁਲਿਸ ਅਤੇ ਬਿਜਲੀ ਵਿਭਾਗ ਦੀ ਜੁਆਇੰਟ ਰੇਡ ਇਸ ਕਲੋਨੀ ਦੇ ਵਿੱਚ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਲੋਕਾਂ ਵੱਲੋਂ ਸੁੱਖ ਦਾ ਸਾਹ ਲਿੱਤਾ ਗਿਆ। ਮਾਮਲਾ ਦੱਸਿਆ ਜਾ ਰਿਹਾ ਹੈ ਕਿ ਬਿਜਲੀ ਵਿਭਾਗ ਨੂੰ ਲਗਾਤਾਰ ਕੰਪਲੇਂਟਾਂ ਆ ਰਹੀਆਂ ਸੀ ਕਿ ਇਸ ਇਲਾਕੇ ਦੇ ਵਿੱਚ, ਇਸ ਕਲੋਨੀ ਦੇ ਵਿੱਚ ਲਗਾਤਾਰ ਲੋਕਾਂ ਵੱਲੋਂ ਕੁੰਡੀਆਂ ਲਗਾਈਆਂ ਜਾ ਰਹੀਆਂ ਵਾ ਬਿਜਲੀ ਨੂੰ, ਜਿਸ ਤੋਂ ਬਾਅਦ ਬਿਜਲੀ ਵਿਭਾਗ ਦੇ ਕਰਮਚਾਰੀ ਜਦੋਂ ਕਾਰਵਾਈ ਕਰਨ ਜਾਂਦੇ ਸੀ ਤਾਂ ਲੋਕ ਉਹਨਾਂ ਨੂੰ ਕਾਰਵਾਈ ਕਰਨ ਤੋਂ ਰੋਕਦੇ ਸੀ। ਤਾਂ ਅੱਜ ਬਿਜਲੀ ਵਿਭਾਗ ਦੀ ਟੀਮਾਂ ਵੱਲੋਂ ਪੁਲਿਸ ਦੇ ਨਾਲ ਮਿਲ ਕੇ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਤੇ ਇਲਾਕੇ ਤੋਂ ਵੱਡੀ ਗਿਣਤੀ ਦੇ ਵਿੱਚ ਬਿਜਲੀ ਦੀਆਂ ਕੁੰਡੀਆਂ ਨੂੰ ਹਟਾਇਆ ਗਿਆ।
ਆਪਣਾ ਸਤਵੰਤ ਸਿੰਘ।
ਕਿਹੜੀ ਜਗ੍ਹਾ ਖੜੇ ਹੋ ਜੀ?
ਆਪਾਂ ਸੀਆਰਪੀ ਕਲੋਨੀ।
ਅੱਜ ਛਾਪੇ ਪਏ ਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਬਿਜਲੀ ਵਾਲਿਆਂ ਦੇ ਛਾਪੇ ਪਏ ਨੇ ਤੇ ਕਾਫੀ ਸਾਰੀ ਤਾਦਾਦ 'ਚ ਪੁਲਿਸ ਵੀ ਆਈ ਹੋਈ ਹੈ ਤੇ ਚੈਕਿੰਗ ਕਰ ਰਹੇ ਨੇ, ਕਰੀ ਜਾ।
ਜੀ, ਜੀ, ਕੁੰਡੀਆਂ ਫੜੀਆਂ ਗਈਆਂ?
ਹਾਂ ਹੈਂ,
ਕੁੰਡੀਆਂ ਫੜੀਆਂ ਗਈਆਂ?
ਕਈਆਂ ਦੇ ਫੜੀਆਂ ਗਈਆਂ, ਕਈਆਂ ਨੇ ਨਹੀਂ।
ਕੀ ਲੱਗ ਰਿਹਾ, ਚੈਕਿੰਗ ਸਹੀ ਹੈ?
ਸਹੀ ਹੋਣੀ ਚਾਹੀਦੀ ਹਾਂ, ਜ਼ੀਰੋ ਬਿੱਲ ਆ ਰਿਹਾ ਤੇ ਚੈਕਿੰਗ ਕਰਨ।
ਕੀ ਨਾਮ ਹੈ ਜੀ, ਕਿੱਥੇ ਰਹਿਣ ਵਾਲੇ?
ਮੈਂ ਅੰਮ੍ਰਿਤਪਾਲ ਕੌਰ ਹਾਂ ਜੀ, 2853 ਸੀਆਰਪੀ ਕਲੋਨੀ 'ਚ ਰਹਿਣ ਵਾਲੀ ਹਾਂ ਜੀ।
ਅੱਜ ਬਿਜਲੀ ਵਿਭਾਗ ਦੇ ਪੁਲਿਸ ਵਾਲੇ ਆਏ ਸੀ, ਕੀ ਕਰਨਾ ਸੀ?
ਇਹ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਸਾਡੀ ਸਰਕਾਰ ਬਹੁਤ ਵਧੀਆ ਹੈ, ਜਿਨ੍ਹਾਂ ਨੇ ਆਪਾਂ ਨੂੰ ਇੰਨਾ 600 ਯੂਨਿਟ ਮਾਫ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਕੁੰਡੀਆਂ ਲਾਉਂਦੇ ਆ ਤਾਂ ਗਲਤ ਗੱਲ ਹੈ, ਨਹੀਂ ਲਾਣੀਆਂ ਚਾਹੀਦੀਆਂ।
ਫੜੀਆਂ ਵੀ ਗਈਆਂ ਇੱਥੇ ਕਾਫੀ ਜਣੇ?
ਹਾਂਜੀ, ਬਹੁਤ ਕੁੰਡੀਆਂ ਫੜੀਆਂ ਗਈਆਂ ਨੇ, ਜੋ ਕਿ ਇਤਰਾਜ਼ਯੋਗ ਆ ਕਿ ਨਹੀਂ ਲਾਉਣੀਆਂ ਚਾਹੀਦੀਆਂ ਆਪਾਂ ਨੂੰ।
ਤੁਹਾਡੇ ਵੀ ਮੀਟਰ ਚੈਕਿੰਗ ਕੀਤੀ ਸੀ?
ਜੀ ਹਾਂਜੀ, ਸਾਡੇ ਮੀਟਰ ਦੀ ਚੈਕਿੰਗ ਕੀਤੀ ਹੈ, ਜੈਨੂਅਨ ਆ, ਸਾਡਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਕੁੰਡੀਆਂ ਲਾਉਂਦੇ ਆ?
ਅਸੀਂ ਇਹ ਕਹਾਂਗੇ ਵੀ ਕੁੰਡੀਆਂ ਨਾ ਲਗਾਓ ਤੁਸੀਂ, ਵੀ ਜੋ ਸਰਕਾਰ ਤੁਹਾਨੂੰ ਫੈਸਿਲਿਟੀ ਦੇ ਰਹੀ ਆ ਉਹਦੇ ਅਕੋਰਡਿੰਗ ਚੱਲੋ।
ਸਰ, ਕੀ ਨਾਮ ਹੈ?
ਆਏ ਕਿੱਥੇ ਹੋ?
ਸੀਆਰਪੀ ਕਲੋਨੀ ਦੇ ਵਿੱਚ ਇੱਕ ਰੂਟੀਨ ਚੈਕਿੰਗ ਆ ਬਿਜਲੀ ਬੋਰਡ ਵੱਲੋਂ, ਉਹ ਸਾਰੀ ਚੈਕਿੰਗ ਕਰ ਰਹੇ ਹਾਂ, ਹੱਲੇ ਕਾਰਵਾਈ ਜਾਰੀ ਆ।
ਜੀ ਕੁੰਡੀਆਂ ਕੋਈ ਫੜੀਆਂ?
ਸਰ, ਕੁੰਡੀਆਂ ਲਾਈ ਗਈਆਂ?
ਸਾਰੀ ਚੀਜ਼ਾਂ ਚੈੱਕ ਕਰਾਂਗੇ, ਮੀਟਰ ਨਹੀਂ ਲੱਗੇ ਜਾਂ ਲੱਗੇ ਹੋਏ, ਸਾਰੀ ਚੀਜ਼ਾਂ ਚੈੱਕ ਕਰ ਰਹੇ ਹਾਂ। ਮੈਂ ਐਨਫੋਰਸਮੈਂਟ 6 ਤੋਂ ਅਮਨਦੀਪ ਹੈ ਮੇਰਾ ਨਾਮ। ਅਸੀਂ ਹੱਲੇ ਕਰ ਰਹੇ ਹਾਂ, ਪਲੀਜ਼ ਉਸ ਤੋਂ ਬਾਅਦ ਕਰਨੇ, ਰੂਟੀਨ ਚੈਕਿੰਗ ਆ, ਹਲੇ ਕਰ ਰਹੇ ਹਾਂ ਸਰ। ਠੀਕ।